ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮੌੜ ਮੰਡੀ ਦੇ ਵਿੱਚ ਆ, ਸਾਡੇ ਨਾਲ ਬਾਈ ਤਰੁਣ ਸਿੰਗਲਾ ਜੀ ਆ ਤੇ ਸਮਾਨ ਵੀ ਬੇਸ਼ੁਮਾਰ ਕਮਾਲ ਦਾ ਆ। ਤੁਹਾਨੂੰ ਦੇਖਣ ਨੂੰ ਤਾਂ ਭੁਗਣਾ ਜਿਹਾ ਲੱਗੂਗਾ, ਪਰ ਬਾਈ ਇਹ camera ਬਹੁਤ ਪੁਰਾਣਾ, ਕਹਿ ਸਕਦਾ ਕਿ ਪਹਿਲੇ ਜ਼ਮਾਨਿਆਂ ਦੀਆਂ ਗੱਲਾਂ ਹੋਣੀਆਂ। ਬਾਈ ਜੀ, ਸਵਾਗਤ ਹੈ ਜੀ ਤੁਹਾਡਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਗੱਲ ਉਹ ਆ ਵੀ ਆਹ ਆਈਟਮ ਕਿੱਥੋਂ ਲੱਭ ਕੇ ਲਿਆਂਦੀ ਤੁਸੀਂ ਬਈ?
ਵੀਰ ਜੀ, ਇਹ ਆਗਰਾ ਤੋਂ ਮਿਲਿਆ ਮੈਨੂੰ ਇਹ।
ਅੱਛਾ, ਮਾੜਾ ਜਿਹਾ ਇੱਦਾਂ ਘੁਮਾ ਕੇ ਦਿਖਾ ਸਕਦੇ ਨਾਲ ਦੀ ਨਾਲ?
ਹਾਂਜੀ, ਜ਼ਰੂਰ ਜ਼ਰੂਰ।
ਅੱਛਾ, ਆਗਰੇ ਤੋਂ। ਅੱਛਾ।
ਹਾਂਜੀ।
ਹੂੰ
ਇਹ 10 12 ਦਾ ਮਾਡਲ ਵੱਜਦਾ, 10 ਬਾਏ 12 ਇਹਦਾ ਸਾਈਜ਼ ਸੀਗਾ।
ਹੂੰ ਅੱਛਾ,
ਇਹਦੀ ਮਤਲਬ ਕਿ ਦੁਰਲਭਤਾ ਹੈਗੀ ਇੱਕ ਇਹਦੀ ਕੈਸਟਾਂ ਮਤਲਬ ਕਿ ਇਸ ਤਰ੍ਹਾਂ ਹੁੰਦੀਆਂ ਸੀ ਇਹਦੀਆਂ ਨੈਗੇਟਿਵ।
ਇਹ ਕੈਸਟਾਂ ਇਹਦੀਆਂ?
ਹਾਂਜੀ, ਇਹਦੇ 'ਚ ਯੂਜ਼ ਹੁੰਦਾ ਸੀਗਾ ਫਰੰਟ।
ਅੱਛਾ, ਇਹ ਨੈਗੇਟਿਵ ਆ।
ਹਾਂਜੀ, ਇੱਕ ਆਹ ਸਾਈਡ ਹੁੰਦੀ ਸੀ।
ਇਹ ਤਾਂ ਐਂ ਆ ਜਿਵੇਂ ਭੰਗੜਾ ਪਾਉਣ ਵਾਲੇ ਨਹੀਂ ਉਹ ਲਈ ਫਿਰਦੇ ਹੁੰਦੇ ਗਿੱਧਾ।
ਹਾਂਜੀ, ਉਹਦੇ ਨਾਲ ਮੈਚ ਕਰਦਾ ਵੈਸੇ ਤਾਂ ਇਹਦੀ ਜਿਵੇਂ ਕੈਂਚੀ ਜੀ ਬਣੀ ਹੋਈ ਹੈ।
ਹੂੰ ਹੂੰ ਤੇ ਕਮਾਲ ਦੀ ਚੀਜ਼ ਆ ਹਨਾ ਇਹ।
ਹਾਂਜੀ,
ਕੈਸਟਾਂ ਹੋ ਗਈਆਂ।
ਬੜੀ ਵਧੀਆ ਜੀ।
ਕਿੱਥੇ ਪੈਂਦੀ ਸੀ ਕੈਸਟ, ਕਿੱਥੇ ਪੈਂਦੀ ਇਹਦੇ?
ਹਾਂਜੀ, ਇਹ ਵੀਰ ਜੀ ਇਹ ਯੂਜ਼ ਹੁੰਦਾ ਸੀਗਾ, ਇਸ ਸਾਈਡ 'ਤੇ ਇਹਦਾ ਨੈਗੇਟਿਵ ਲੱਗਦਾ ਸੀਗਾ ਜੀ।
ਇੱਥੇ ਖੋਲ ਕੇ ਦੇਖ ਸਕਦੇ ਹਾਂ ਨਾ, ਮਤਲਬ ਇੱਥੇ ਲੱਗਦਾ ਸੀ ਹਨਾ।
ਹਾਂਜੀ, ਇਸ ਸਾਈਡ ਜੀ। ਹਾਂਜੀ, ਇੱਥੇ ਲੱਗਦਾ ਸੀ।
ਤੇ ਫੋਟੋ ਫਿਰ ਕਿਵੇਂ ਖਿੱਚਦੇ ਸੀ ਉਹ?
ਇਹਦੇ 'ਤੇ ਨਾ ਜੀ ਬਲੈਕ ਕਲਰ ਦਾ ਕੱਪੜਾ ਮਤਲਬ ਕਿ ਉੱਪਰ ਲੈ ਕੇ ਵਿੱਚ ਇਹਦਾ ਸਟੈਂਡ ਲੱਗਦਾ ਸੀਗਾ ਜੀ।
ਹੂੰ
ਆਹ ਵੱਡੇ ਸਾਈਜ਼ ਦਾ ਇਹਦਾ ਸਟੈਂਡ ਹੈਗਾ, ਕੰਪਲੀਟ ਇਹਦਾ ਸਟੈਂਡ ਲੱਗ ਕੇ ਮਤਲਬ ਕਿ ਇਸ ਤਰ੍ਹਾਂ ਖੁੱਲ੍ਹਦਾ ਸੀ ਜੀ ਇਹ।
ਅੱਛਾ, camera ਹੂੰ ਟਰਾਈਪੋਡ, ਟਰਾਈਪੋਡ ਹੈ ਇਹਦਾ।
ਹਾਂਜੀ, ਅਤੇ ਬਿਲਕੁਲ ਜੀ, ਇਹ ਸਟੈਂਡ ਲੱਗ ਕੇ ਫਿਰ ਇਹ ਯੂਜ਼ ਹੁੰਦਾ ਸੀਗਾ।
ਹਾਂ। ਹੂੰ ਹੂੰ
ਪੂਰੀ ਹਾਈਟ 'ਤੇ ਵਗ ਜਾਂਦਾ ਸੀਗਾ ਆਪਦੀ, ਮਤਲਬ ਕਿ 5 ਫੁੱਟ ਦੀ ਹਾਈਟ 'ਤੇ ਇਹ ਸਟੈਂਡ ਹੋ ਜਾਂਦਾ ਸੀਗਾ ਜੀ।
ਹੂੰ
ਅਤੇ ਉਸ ਤੋਂ ਬਾਅਦ ਮਤਲਬ ਕਿ ਇਹਦੇ ਜਿਹੜੇ ਪਾਰਟਸ ਨੇ ਅੱਜ ਕੱਲ੍ਹ, ਇੱਕ ਤਾਂ ਇਹਦੀ ਸ਼ਾਹੀ ਨਹੀਂ ਮਿਲਦੀ ਜਿਹਦੇ ਨਾਲ ਇਹਦੀ ਫੋਟੋ ਪ੍ਰਿੰਟ ਹੁੰਦੀ ਸੀ।
ਅੱਛਾ,
ਹਾਂਜੀ, ਇਹ ਮੇਡ ਇਨ ਇੰਗਲੈਂਡ ਨੇ ਜੀ ਇਹ।
ਇਹ ਮੇਡ ਇਨ ਇੰਗਲੈਂਡ ਦਾ।
ਹਾਂਜੀ,
ਇਹ ਇਕੱਠਾ ਕਿਵੇਂ ਹੁੰਦਾ? ਅੱਖ ਕਿੱਥੇ ਲਾਉਣੀ ਹੁੰਦੀ ਇੱਥੇ?
ਨਹੀਂ ਜੀ, ਇਹ ਤਾਂ ਲੈਂਜ ਹੈ, ਫੋਕਸ ਬਣਾਉਂਦਾ ਸੀਗਾ ਜੀ।
ਅੱਛਾ, ਆਹ ਲੈਂਸ ਹੋ ਗਿਆ ਕਾਲਾ ਜਿਹਾ।
ਹਾਂਜੀ, ਹਾਂ, ਇਹਦੇ ਅੰਦਰ ਬਿਲਕੁਲ ਜੀ।
ਪ੍ਰੀਤਾ, ਲੈਂਸ ਦਿਖਾ ਦੇ। ਆਹ ਲੈਂਸ ਆ ਹਨਾ? ਆਹ ਲੈਂਸ ਹੋ ਗਿਆ। ਤੇ ਇਕੱਠਾ ਕਿਵੇਂ ਹੁੰਦਾ?
ਹਾਂਜੀ, ਇਕੱਠਾ ਤਾਂ ਇਹਦਾ ਪ੍ਰੋਸੈਸ ਵੱਖਰਾ ਜੀ ਇਹਦਾ।
ਹਾਂਜੀ।
ਇਹ ਤਾਂ ਇੱਥੋਂ ਫੋਟੋ ਖਿੱਚਣ ਦਾ ਇਹਦਾ ਮਤਲਬ ਕਿ ਜਰੀਆ ਇੱਥੋਂ ਹੁੰਦਾ ਸੀਗਾ ਜੀ ਇਹਦਾ।
ਅੱਛਾ, ਇੱਥੇ ਵਿੱਚ ਫੋਟੋ ਵਿੱਚ।
ਹਾਂਜੀ, ਸਾਈਜ਼ ਬਣਦੇ ਸੀਗੇ ਜੀ, ਪਲੇਟਸ ਅਲੱਗ-ਅਲੱਗ ਲੱਗਦੀਆਂ ਸੀਗੀਆਂ, ਉਹਦੇ ਅਲੱਗ-ਅਲੱਗ ਸਾਈਜ਼ ਬਣ ਜਾਂਦੇ ਸੀ।
ਹੂੰ ਹੂੰ ਤੇ ਜ਼ੂਮ ਫਿਰ ਇਹਦਾ, ਜ਼ੂਮ ਦੀ ਲੋੜ ਪੈ ਜੇ ਫਿਰ?
ਹਾਂਜੀ, ਜ਼ੂਮ ਇਹਦਾ ਮਤਲਬ ਕਿ ਆਹ ਜ਼ੂਮ ਸੀਗਾ ਜੀ।
ਮਤਲਬ ਨਟ ਕਸੀ ਚੱਲੋ ਤੇ ਜ਼ੂਮ ਨੇੜੇ ਹੁੰਦਾ ਜਾਊ।
ਹਾਂਜੀ,
ਹਾਂ, ਇੱਥੋਂ ਆ ਸਾਈਜ਼ ਵੱਡਾ ਹੁੰਦਾ ਜਾਊ। ਦੇਖੋ ਦਰਸ਼ਕੋ, ਸਪਰਿੰਗ ਜੀ ਨਿਕਲੇ ਨਾ ਵਾਜੇ ਵਾਂਗੂ ਯਾਰ, ਵਾਜੇ ਵਾਲਾ ਕੰਮ ਆ।
ਵੱਡਾ ਹੋ ਜਾਂਦਾ ਸੀ।
ਕਮਾਲ ਦੀ ਚੀਜ਼ ਆ।
ਹਾਂਜੀ,
ਇਹ ਕਿੰਨੇ ਕੁ ਹੋਣਗੇ ਹੁਣ ਆਪਣੇ ਇੱਥੇ ਆਪਣੇ ਪੰਜਾਬ 'ਚ ਭਲਾ? ਮੈਨੂੰ ਤਾਂ ਲੱਗਦਾ ਘੱਟ ਹੀ ਹੋਣਗੇ, ਮੈਂ ਤਾਂ ਨਹੀਂ ਦੇਖਿਆ ਹੋਰ ਕਿਸੇ ਕੋਲੇ।
ਪੰਜ ਬਿਲਕੁਲ ਜੀ, ਮੇਰੇ ਲਈ ਵੀ ਇਹ ਨਵੀਂ ਚੀਜ਼ ਸੀ ਅਤੇ ਮੈਂ ਇਹਨੂੰ ਮਤਲਬ ਕਿ ਰੱਖਣਾ ਚਾਹਿਆ ਕਲੈਕਸ਼ਨ ਦੇ ਵਿੱਚ ਅਤੇ ਬੜੀ ਵਧੀਆ ਲੱਗੀ ਚੀਜ਼, ਸਾਈਜ਼ ਵੀ ਡਿਫਰੈਂਟ ਹੈ ਔਰ ਕਲੈਕਟੇਬਲ ਪੀਸ ਹੈਗਾ, ਕੰਡੀਸ਼ਨ ਵਾਈਜ਼ ਸੀਗਾ, ਵਧੀਆ ਕੰਡੀਸ਼ਨ 'ਚ ਸੀਗਾ ਜੀ ਇਹ।
ਹੂੰ ਹੂੰ ਜੀ, ਵਧੀਆ ਕੰਡੀਸ਼ਨ ਦਾ ਇਕੱਠਾ ਕਰ ਸਕਦੇ ਆ।
ਹਾਂਜੀ ਹਾਂਜੀ।
ਤੇ ਇਸ ਤੋਂ ਬਿਨਾਂ ਤੁਹਾਡੇ ਕੋਲ ਹੋਰ ਵੀ ਬਹੁਤ ਭੰਡਾਰ ਪਿਆ। ਇੱਕ ਆਹ camera ਪਿਆ, ਆਹ ਦੇਖੋ ਦਰਸ਼ਕੋ, ਲੈ ਮੈਂ ਕਹਿੰਦਾ ਬਾਈ ਇਹ ਹੁਣ ਨਿਕਨ ਕਹਿੰਦੇ ਆ ਇਹਨੂੰ, ਤੇ ਬਾਈ ਹੁਣਾਂ ਕੋਲ ਕਮਾਲ ਦੀ ਕਲੈਕਸ਼ਨ ਆ। ਹਜੇ ਤਾਂ ਆਪਾਂ ਮਾੜੀਆਂ ਜਿਹੀਆਂ ਗੱਲਾਂ ਸੁਰਾਂ ਹੀ ਛੇੜੀਆਂ ਵਾ, ਤੇ ਹਜੇ ਤਾਂ ਬਹੁਤ ਕੁਝ ਪਿਆ ਇਹਨਾਂ ਕੋਲੇ। ਆਹ ਕਿਹੜਾ ਮਾਡਲ ਹੈ ਜੀ ਇਹ?
ਆਹ
ਇਹ ਨਿਕੋਨ ਕੰਪਨੀ ਦਾ ਜੀ ਇਹ।
ਅੱਛਾ।
ਕਾਫੀ ਪੁਰਾਣਾ ਹੈਗਾ, ਬਰਾਸ਼ ਦਾ ਬਣੀ ਹੋਈ ਹੈ ਬਾਡੀ ਇਹਦੀ। ਬਸ ਇਹਦੇ ਜਾਪਾਨ ਦੇ ਬਣੇ ਹੋਏ ਆਉਂਦੇ ਸੀਗੇ ਜੀ ਇਹ ਨਿਕੋਨ ਦੇ।
ਹੂੰ ਜੀ, ਪੁਰਾਣਾ ਮਾਡਲ ਹੀ ਹੈ ਇਹ
ਹਾਂਜੀ, ਬਿਲਕੁਲ ਜੀ। ਇੱਕ ਇਹਨਾਂ ਦਾ camera ਆਇਆ ਸੀਗਾ, ਬੜੀ ਵਧੀਆ ਚੀਜ਼ ਹੈ। ਇਹਨੂੰ ਤੁਸੀਂ ਜਦੋਂ ਯੂਜ਼ ਕਰੋਗੇ ਨਾ, ਚਲਾ ਕੇ ਦੇਖੋਗੇ, ਅੱਖ 'ਤੇ ਲਗਾ ਕੇ ਦੇਖੋ ਜੀ ਇਹਨੂੰ, ਇਸ ਸਾਈਡ ਤੋਂ।
ਜੀ। ਕਿੱਧਰੋਂ ਅੱਖ?
ਹਾਂਜੀ, ਸੌਰੀ, ਇਹਦੇ 'ਚ ਨੈਗੇਟਿਵ ਪਾਉਣ ਵਾਲਾ ਜੀ, ਇਹਦਾ ਨੈਗੇਟਿਵ ਦਿਖਾਉਂਦਾ ਤੁਹਾਨੂੰ।
ਹਾਂਜੀ, ਆਹ ਮੈਂ ਤਾਂ ਚਿੱਟਾ ਚਿੱਟਾ ਜਿਹਾ ਦਿੰਦੀ ਜਾਂਦਾ ਸਾਰਾ। ਅੱਛਾ, ਇਹ ਨੈਗੇਟਿਵ।
ਹਾਂਜੀ, ਇਹਦਾ ਨੈਗੇਟਿਵ ਹੈ ਜੀ, ਇਹ ਰਾਊਂਡ ਸ਼ੇਪ 'ਚ ਆਉਂਦਾ ਸੀਗਾ।
ਆ ਪੈ ਗਿਆ ਨੈਗੇਟਿਵ।
ਹਾਂਜੀ, ਤੁਸੀਂ ਦੇਖੋ 3D system ਕਿੱਡਾ ਵਧੀਆ ਹੈ।
ਮੈਨੂੰ ਇਹਦੇ ਵਿੱਚ ਛੱਪੜ 'ਚ ਮੱਝਾਂ ਨਹਾਉਂਦੀਆਂ ਦਿਸੀ ਜਾਂਦੀਆਂ ਹਨਾ।
ਹਾਂਜੀ ਹਾਂਜੀ, ਇਹਦੀ ਫੋਟੋ ਚੇਂਜ ਕਰ ਸਕਦੇ ਹੋ ਤੁਸੀਂ ਇੱਥੋਂ ਦੁਬਾਰਾ।
ਅੱਛਾ ਹਾਂ, ਹੁਣ ਕੋਈ ਮੰਦਰ ਜਿਹਾ ਦਿਸੀ ਜਾਂਦਾ। ਆਹ ਕਿਲੇ ਜੇ ਵੀ ਆ ਗਏ ਆਪਣੀਆਂ ਵੀਡੀਓ ਵਾਲੇ ਬਾਈ। ਆਹ ਕੋਈ ਸੱਪ ਜਿਹਾ ਫੜੀ ਬੈਠਾ, ਕਮਾਲ ਦੀ ਚੀਜ਼ ਆ ਹਨਾ ਇਹ। ਇਹ ਫੋਟੋ ਖਿੱਚ ਕੇ ਪਾਈ ਨਹੀਂ ਸੀ ਵਿੱਚ ਪਾ?
ਬਹੁਤ ਵਧੀਆ ਜੀ। ਨਹੀਂ ਜੀ ਨਹੀਂ, ਇਹ ਖਿੱਚ ਕੇ ਮਤਲਬ ਕਿ ਨੈਗੇਟਿਵ ਹੀ ਇਹਦਾ ਇਸ ਤਰ੍ਹਾਂ ਤਿਆਰ ਹੁੰਦਾ ਸੀ ਰਾਊਂਡ ਸ਼ੇਪ 'ਚ। ਹਾਂਜੀ ਹਾਂਜੀ, ਇਸੇ ਤਰ੍ਹਾਂ ਹੀ ਵਿਊ ਮਾਸਟਰ ਮਤਲਬ ਕਿ camera ਵੱਜਦਾ ਸੀਗਾ ਜੀ ਇਹ।
ਆਈ ਸੀ ਇਹ ਹੁੰਦਾ ਜੀ। ਇੱਕ ਆ ਵੀ camera ਹੀ ਆ ਤੁਹਾਡੇ ਕੋਲੇ ਬਾਈ, ਇਹ ਕਿਵੇਂ ਵਰਤਿਆ ਜਾਂਦਾ?
ਹਾਂਜੀ, ਇਹ ਵੀ camera ਜੀ।
ਇਹ ਤਾਂ ਐਂ ਤਾਂ ਨਹੀਂ ਸੀ ਕਿਤੇ?
ਬਿਲਕੁਲ ਬਿਲਕੁਲ, ਉਸੇ ਤਰ੍ਹਾਂ ਦਾ ਹੀ ਹੈ ਜੀ ਇਹ।
ਅੱਛਾ, ਇੱਥੋਂ ਖੜ ਕੇ ਦੇਖ ਇੱਥੇ ਦਰਸ਼ਕੋ, ਆਹ ਦੇਖੋ ਦਰਸ਼ਕੋ, ਇੱਥੇ ਨਾ ਫੋਟੋ ਦਿਸ ਜਾਂਦੀ ਹੁੰਦੀ ਆ।
ਹਾਂਜੀ, ਹਾਂ ਹਾਂ ਹਾਂਜੀ, ਇਹ ਫੋਕਸ ਬਣਦਾ ਸੀ, ਇੱਥੋਂ ਫੋਕਸ ਬਣਦਾ ਸੀ ਜੀ ਇਹਦਾ।
ਮਤਲਬ ਜਿਵੇਂ ਇਹਦੇ ਵਿੱਚ ਮੈਂ ਪ੍ਰੀਤ ਮੈਨੂੰ ਦਿਸ ਰਿਹਾ ਸਾਹਮਣੇ ਖੜਾ ਵੀ ਉਹ camera ਲਈ ਖੜਾ ਹਨਾ, ਇਹਦੇ ਵਿੱਚੋਂ ਬਰਾਬਰ ਜਾ ਕਰਕੇ ਤੇ ਕਿੱਥੋਂ ਕਲਿੱਕ ਇੱਥੋਂ ਤੇ ਇੱਥੋਂ ਆਹ ਕੜਕ ਦੇ ਕਰਕੇ ਪੜਕ ਦੇ ਫੋਟੋ ਖਿੱਚੀ ਜਾਣੀ ਹੁੰਦੀ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ,
ਇਹ ਔਖੇ ਕੰਮ ਸੀਗੇ, ਹੁਣ ਹੀ ਸੌਖਾ ਹੋ ਗਿਆ ਹਨਾ ਕੈਮਰਿਆਂ ਵਾਲਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਤੇ ਇੱਕ ਐਂ ਲਾ ਲਓ ਵੀ ਇਹਦੇ ਬਿਨਾਂ ਅੱਜ ਦੀ ਘੜੀ ਦਾ ਇਨਸਾਨ ਅੰਨ੍ਹਾ ਹੋ ਗਿਆ ਜੀ।
ਹੂੰ
ਕੈਮਰੇ ਤੋਂ ਇਲਾਵਾ ਮਤਲਬ ਕਿ ਅੱਜ ਦੀ ਘੜੀ ਕੁਝ ਵੀ ਨਹੀਂ ਆਪਾਂ ਦੇਖ ਸਕਦੇ।
ਹੂੰ
ਜੇ camera ਨਾ ਹੁੰਦਾ, ਨਾ ਤਾਂ ਇਤਿਹਾਸ ਨੂੰ ਦੇਖ ਸਕਦੇ ਹਾਂ ਜੀ, ਨਾ ਆਪਾਂ ਆਪਦਾ ਮਤਲਬ ਕਿ ਆਉਣ ਵਾਲਾ ਕੁਝ ਦੇਖ ਸਕਦੇ ਹਾਂ ਵਿਦਆਊਟ ਕੈਮਰੇ ਤੋਂ।
ਜੀ ਜੀ
ਅੰਨੇ ਆ ਜੀ ਬਿਨਾਂ ਕੈਮਰੇ ਤੋਂ।
ਜੀ, ਸਹੀ ਆ।